ਸਤਿ ਸ਼੍ਰੀ ਅਕਾਲ। ਹਰ ਰੋਜ਼ ਦੀ ਤਰ੍ਹਾਂ programme Prime Discussion with Jatinder Pannu ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਗਏ ਹਾਂ। ਮੈਂ ਹਾਂ ਨਵਜੀਤ। ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਚਰਚਾ ਲਈ ਸੀਨੀਅਰ ਪੱਤਰਕਾਰ ਜਤਿੰਦਰ ਪੰਨੂ ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਪੰਨੂ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਅੱਜ ਦੁਸ਼ਹਿਰੇ ਦਾ ਤਿਉਹਾਰ ਹੈ, ਪੂਰੇ ਭਾਰਤ ਵਿੱਚ ਲੋਕ ਮਨਾ ਰਹੇ ਨੇ, ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਉੱਥੇ ਕੁਝ ਲੋਕ ਨੇ, ਲੋਕਾਂ ਦੇ ਵਿਸ਼ਵਾਸਾਂ ਵਿੱਚ ਵੱਖ-ਵੱਖ ਫਰਕ ਹੈ। ਦੁਸ਼ਹਿਰੇ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ? ਜਿਹੜੇ ਲੋਕਾਂ ਦੇ ਵਿੱਚ ਫਰਕ ਹੈ, ਇਹਦਾ ਕਾਰਨ ਕੀ ਲੱਗਦਾ ਤੁਹਾਨੂੰ?
ਨਵਜੀਤ ਜੀ, ਗੱਲ ਇਹ ਆ ਕਿ dussehra ਸਾਡੇ ਭਾਰਤ ਵਿੱਚ ਬਦੀ ਉੱਤੇ ਨੇਕੀ ਦਾ ਪ੍ਰਤੀਕ ਮੰਨਿਆ ਜਾਂਦਾ, ਪਰ ਸਾਰੇ ਭਾਰਤ ਵਿੱਚ ਨਹੀਂ। ਭਾਰਤ ਦਾ ਇੱਕ ਵੱਡਾ ਹਿੱਸਾ ਇਸ ਗੱਲ ਨੂੰ ਮੰਨਦਾ।
ਜੀ।
ਰਾਵਣ ਸੀਤਾ ਜੀ ਨੂੰ ਅਗਵਾ ਕਰਕੇ ਲੈ ਗਿਆ, ਲੰਮੀ ਲੜਾਈ ਲੜ ਕੇ ਰਾਮ ਜੀ ਨੇ ਉਹਨਾਂ ਨੂੰ ਛੁਡਾ ਕੇ ਲਿਆਂਦਾ। ਜੋ ਕੁਝ ਉੱਥੇ ਵਾਪਰਿਆ ਉਹਦੀ ਯਾਦ ਵਿੱਚ dussehra ਦਾ ਦਿਨ ਮਨਾਇਆ ਜਾਂਦਾ। ਰਾਵਣ ਤੇ ਉਹਦੇ ਸਾਥੀਆਂ ਦੇ ਪੁਤਲੇ ਫੂਕ ਕੇ ਇਹ ਕਿਹਾ ਜਾਂਦਾ ਕਿ ਬਦੀ ਦੇ ਉੱਤੇ ਨੇਕੀ ਦੀ ਜਿੱਤ ਹੋ ਗਈ। ਹਰ ਸਾਲ ਹਜ਼ਾਰਾਂ ਦੀ ਗਿਣਤੀ 'ਚ ਪੁਤਲੇ ਫੂਕੇ ਜਾਂਦੇ, ਪਰ ਕੀ ਉੱਥੇ ਬਦੀ ਖਤਮ ਹੋ ਗਈ ਇਹਨਾਂ ਦੇ ਪੁਤਲਿਆਂ ਦੇ ਫੂਕਣ ਨਾਲ? ਇਹ ਸਿਰਫ ਇੱਕ ਰਸਮ ਪੂਰਤੀ ਰਹਿ ਜਾਂਦੀ। ਸਾਡਾ ਸਮਾਜ ਇਸ ਤਰ੍ਹਾਂ ਦਾ ਕਿ ਅਸੀਂ ਪਹਿਲਾਂ ਇੱਕ ਕਮੇਟੀ ਬਣਾਉਂਦੇ ਪੁਤਲਾ ਬਣਾਉਣ ਵਾਸਤੇ, ਫਿਰ ਉਹ ਕਮੇਟੀ ਚੋਣਵੇਂ ਹੁਨਰਮੰਦ ਬੰਦਿਆਂ ਨੂੰ ਲਿਆਉਂਦੀ ਉਹੋ ਜਿਹਾ ਪੁਤਲਾ ਬਣਾਉਣ ਵਾਸਤੇ। ਪੁਤਲਾ ਬਣ ਜਾਂਦਾ, ਕਮੇਟੀ ਦੂਰ ਖਲੋ ਕੇ ਵੇਖਦੀ ਆ, ਇਹ ਹੁਣ ਬੜਾ ਡਰਾਉਣਾ ਲੱਗਦਾ। ਫਿਰ ਜਦੋਂ ਪੂਰੀ ਤਰ੍ਹਾਂ ਡਰਾਉਣਾ ਲੱਗਣ ਲੱਗ ਪੈਂਦਾ, ਫਿਰ ਕਿਸੇ ਇਹੋ ਜਿਹੀ ਹਸਤੀ ਨੂੰ ਲਿਆਉਂਦੇ ਆ ਜਿਹਦਾ ਨਾਂ ਲੋਕਾਂ 'ਚ ਚਰਚਾ ਵਿੱਚ ਹੁੰਦਾ, ਉਹ ਉਸ ਡਰਾਉਣੇ ਪੁਤਲੇ ਨੂੰ ਆ ਕੇ ਅੱਗ ਲਾ ਕੇ ਤੇ ਐਲਾਨ ਕਰ ਦਿੰਦੀ ਆ ਕਿ ਅੱਜ ਬਦੀ ਦੇ ਉੱਤੇ ਨੇਕੀ ਦੀ ਜਿੱਤ ਹੋ ਗਈ। ਸਾਡਾ ਸਮਾਜ ਵੀ ਤੇ ਇਹੋ ਕੁਝ ਕਰਦਾ, ਆਪਣੇ ਵਿੱਚੋਂ ਕੁਝ ਲੋਕਾਂ ਨੂੰ ਬਦੀ ਦੇ ਪ੍ਰਤੀਕ ਬਣਾ ਕੇ ਪਹਿਲਾਂ ਸਿਰਜਦਾ, ਹੌਲੀ ਹੌਲੀ ਵੱਡੇ ਵੱਡੇ ਕਿਸੇ ਨੂੰ ਗੈਂਗਸਟਰ ਅਸੀਂ ਬਣਾ ਲੈਂਦੇ ਹਾਂ, ਕਿਸੇ ਨੂੰ ਕੋਈ ਹੋਰ ਅਪਰਾਧੀ ਬਣਾ ਦਿੰਦੇ ਹਾਂ। ਜਦੋਂ ਸਾਰਾ ਸਮਾਜ ਉਹ ਤੋਂ ਡਰਨ ਲੱਗ ਪੈਂਦਾ, ਫਿਰ ਉਹਨੂੰ ਸਜ਼ਾਵਾਂ ਦੇਣ ਵਾਸਤੇ ਤੁਰ ਪੈਂਦੇ ਹਾਂ। ਤੇ ਕਈ ਵਾਰੀ ਰਾਵਣ ਦੇ ਪੁਤਲੇ ਨੂੰ ਅੱਗ ਲਾਉਣ ਵਾਸਤੇ ਇਹੋ ਜਿਹੇ ਨੇਤਾ ਵੀ ਚਲੇ ਜਾਂਦੇ ਆ, ਸਾਰੇ ਨਹੀਂ ਪਰ ਕਈ ਵਾਰੀ ਇਹੋ ਜਿਹੇ ਵੀ ਚਲੇ ਜਾਂਦੇ ਆ ਜਿਨ੍ਹਾਂ ਦਾ ਆਪਣਾ ਕਿਰਦਾਰ ਅੱਤ ਦਾ ਮਾੜਾ ਹੁੰਦਾ, ਸਾਡੀ ਪਾਰਲੀਮੈਂਟ ਵਿੱਚ ਜਿਨ੍ਹਾਂ ਦੇ ਉੱਤੇ ਕਤਲ ਦਾ ਕੇਸ ਹੈ, ਜਿਨ੍ਹਾਂ ਤੇ ਬਲਾਤਕਾਰ ਦਾ ਕੇਸ ਹੈ, ਉਹਨਾਂ ਨੇ ਵੀ ਦੁਸਹਿਰੇ ਦੇ ਮੌਕੇ ਕਿਸੇ ਨਾ ਕਿਸੇ ਥਾਂ ਤੇ ਰਾਵਣ ਦੇ ਪੁਤਲੇ ਨੂੰ ਅੱਗ ਲਾਉਣ ਜਾਣਾ ਤੇ ਫਿਰ ਉਹਨਾਂ ਵੀ ਇਹ ਕਹਿਣਾ ਬਦੀ ਤੇ ਨੇਕੀ ਦੀ ਜਿੱਤ ਹੋ ਗਈ ਹੈ। ਅਸੀਂ ਇਹਨੂੰ ਇੱਕ ਰਸਮੀ ਜਿਹਾ ਤਿਉਹਾਰ ਬਣਾਤਾ, ਇਹ ਤੋਂ ਸਿੱਖਣ ਸਿਖਾਉਣ ਦੀ ਗੱਲ ਪਾਸੇ ਚਲੀ ਗਈ ਸਿੱਖਣਾ ਚਾਹੀਦਾ ਕਿ ਉਹਨੇ ਗਲਤੀ ਕੀਤੀ ਸੀ, ਪੜ੍ਹਿਆ ਲਿਖਿਆ ਸੀ, 4 ਵੇਦਾਂ ਤੇ 6 ਸ਼ਾਸਤਰਾਂ ਦਾ ਜਾਣੂ ਸੀ, ਪਰ ਗਲਤੀ ਕਰ ਗਿਆ ਤੇ ਭੁਗਤਣੀ ਪਈ, ਅੱਜ ਤੱਕ ਭੁਗਤ ਰਿਹਾ।
ਜੀ।
ਦੂਸਰਾ ਪੱਖ ਇਹ ਹੈ ਕਿ ਸਾਰਾ ਭਾਰਤ ਇਹਦੇ ਵਿੱਚ ਸ਼ਾਮਲ ਨਹੀਂ ਹੁੰਦਾ। ਮੱਧ ਪ੍ਰਦੇਸ਼ ਦੇ ਵਿੱਚ ਮੰਦਸੌਰ ਸ਼ਹਿਰ ਹੈ, ਉੱਥੇ ਰਾਵਣ ਦਾ ਪੁਤਲਾ ਨਹੀਂ ਸਾੜਿਆ ਜਾਂਦਾ। ਕਹਿੰਦੇ ਆ ਕਿ ਰਾਵਣ ਦੀ ਪਤਨੀ ਮੰਦੋਦਰੀ ਉਹ ਮੰਦਸੌਰ ਦੀ ਸੀ। ਉਹ ਕਹਿੰਦੇ ਸੀ ਇੱਥੇ ਉਹਦੇ ਪੇਕੇ ਸੀ। ਇਸ ਸ਼ਹਿਰ ਦੇ ਵਿੱਚ ਰਾਵਣ ਕਿਉਂਕਿ ਜਵਾਈ ਭਾਈ ਸੀ, ਉਹਦਾ ਪੁਤਲਾ ਨਹੀਂ ਸਾੜਿਆ ਜਾਵੇਗਾ। ਉਧਰ ਰਾਜਸਥਾਨ ਦੇ ਵਿੱਚ ਇੱਕ ਇਹੋ ਜਿਹਾ ਸ਼ਹਿਰ ਹੈ, ਉਹਦਾ ਨਾਂ ਇਸ ਵਕਤ ਮੈਨੂੰ ਭੁੱਲ ਗਿਆ, ਉੱਥੇ ਉਹਦਾ ਪੁਤਲਾ ਨਹੀਂ ਸਾੜਿਆ ਜਾਂਦਾ। ਕਹਿੰਦੇ ਮੰਦਸੌਰ ਦੇ ਵਿੱਚੋਂ ਆਈ ਮੰਦੋਦਰੀ ਦਾ ਵਿਆਹ ਗੋਦਾ ਗੋਤਰ ਦੇ ਬ੍ਰਾਹਮਣਾਂ ਨੇ ਇੱਥੇ ਆ ਕੇ ਕੀਤਾ ਸੀ ਰਾਵਣ ਦੇ ਨਾਲ। ਅਜੇ ਤੱਕ ਉਹ ਵੀ ਮਨਾਈ ਜਾਂਦੇ ਆ। ਉੱਥੇ ਉਹਦੀ ਮੂਰਤੀ ਦੀ ਪੂਜਾ ਕੀਤੀ ਜਾਂਦੀ ਹੈ। ਉੱਥੋਂ ਦੀਆਂ ਔਰਤਾਂ ਕਹਿੰਦੇ ਆ ਕਿ ਰਾਵਣ ਦੇ ਕੋਲ ਜਾਣ ਲੱਗਿਆਂ ਘੁੰਡ ਕੱਢ ਕੇ ਜਾਂਦੀਆਂ, ਕਿਉਂਕਿ ਸਹੁਰੇ ਪਰਿਵਾਰ ਵੱਲੋਂ ਵੱਡਾ ਵਡੇਰਾ ਉਹਦੇ ਸਾਹਮਣੇ ਨੰਗੇ ਮੂੰਹ ਨਹੀਂ ਜਾਂਦੀਆਂ। ਇੱਦਾਂ ਵੱਖ-ਵੱਖ ਥਾਵਾਂ ਦੀ ਪਰੰਪਰਾ। ਸਾਡੇ Punjab ਦੇ ਪਾਇਲ ਵਿੱਚ, ਲੁਧਿਆਣਾ ਜ਼ਿਲ੍ਹੇ 'ਚ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ। ਉਹਨੂੰ ਸ਼ਰਾਬ ਵੀ ਕਹਿੰਦੇ ਚੜ੍ਹਾਈ ਜਾਂਦੀ। ਅੱਜ ਅਖਬਾਰਾਂ 'ਚ ਫੇਰ ਆਇਆ ਇਹੋ ਗੱਲ ਆਈ ਹੈ, ਮੈਨੂੰ ਨਹੀਂ ਪਤਾ, ਮੈਂ ਕਦੇ ਉੱਥੇ ਗਿਆ ਨਹੀਂ। ਕਹਿੰਦੇ ਉਹਨੂੰ ਬਲੀ ਦੇ ਪ੍ਰਤੀਕ ਬੱਕਰੇ ਦੀ ਬਲੀ ਤਾਂ ਨਹੀਂ ਦਿੱਤੀ ਜਾਂਦੀ, ਪਰ ਬੱਕਰੇ ਦੇ ਕੰਨ ਦੇ ਉੱਤੇ ਕੱਟ ਲਾ ਕੇ ਉਹਦਾ ਖੂਨ ਦਾ ਟਿੱਕਾ ਲਾਇਆ ਜਾਂਦਾ, ਇਹ ਵੀ ਹੁੰਦਾ। ਇਸ ਤਰ੍ਹਾਂ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਕਿਸਮ ਦੀਆਂ ਪਰੰਪਰਾ ਨਿਭਾਈਆਂ ਜਾਂਦੀਆਂ ਨੇ। ਜਿਹਦੀ ਕਿਸੇ ਦੀ ਜੋ ਪਰੰਪਰਾ, ਅਸੀਂ ਹਰ ਇੱਕ ਦਾ ਸਤਿਕਾਰ ਕਰਦੇ ਹਾਂ, ਪਰ ਇਹਨਾਂ ਭਾਵਨਾਵਾਂ ਤੋਂ ਵੱਖਰੀ ਇੱਕ ਭਾਵਨਾ ਹੋਰ ਵੀ ਹੈ। ਉੱਤਰ ਪ੍ਰਦੇਸ਼ ਦੇ ਮੇਰਠ ਵਿੱਚ ਇਸ ਦਿਨ 7 ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ। 1857 ਦਾ ਗਦਰ, ਜਿਹੜਾ ਅੰਗਰੇਜ਼ਾਂ ਦੇ ਖਿਲਾਫ ਭਾਰਤ ਦੇ ਲੋਕਾਂ ਦੀ ਆਜ਼ਾਦੀ ਦੀ ਪਹਿਲੀ ਲੜਾਈ ਸੀ, ਉਹਦੇ ਵਿੱਚ ਜਿਹੜੇ ਮੇਰਠ ਦੇ ਦੇਸ਼ ਭਗਤ ਫੜੇ ਗਏ ਸਨ, ਉਹਨਾਂ ਨੂੰ ਅੱਜ ਦੇ ਦਿਨ ਇੱਕ ਰੁੱਖ ਨਾਲ ਟੰਗ ਕੇ ਫਾਂਸੀ ਦਿੱਤੀ ਗਈ ਸੀ। ਲੋਕ ਅੱਜ ਰਾਵਣ ਨੂੰ ਭੁੱਲ ਜਾਂਦੇ ਆ, ਉਹਨਾਂ ਨੂੰ ਸ਼ਰਧਾ ਭੇਟ ਕਰਦੇ ਆ। ਜਦੋਂ ਅਸੀਂ ਬਾਕੀ ਥਾਵਾਂ ਦੀ ਗੱਲ ਕਰਦੇ ਹਾਂ, ਦੁਸਹਿਰੇ ਦੀ ਕਰਦੇ ਹਾਂ, ਤੇ ਸਾਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਕਿ ਇਹੋ ਜਿਹੇ ਬਹੁਤ ਸਾਰੇ ਦੇਸ਼ ਭਗਤ ਹੋਏ ਆ ਜਿਨ੍ਹਾਂ ਨੂੰ ਅਸੀਂ ਵਿਸਾਰਤਾ, ਪਰ ਉਹਨਾਂ ਦੇ ਸ਼ਰਧਾਵਾਨ ਅਜੇ ਵੀ ਹੈਗੇ ਆ।
ਉੱਦਾਂ ਬਹੁਤ ਸਾਰੀਆਂ ਵਿਵਾਦ ਵਾਲੀਆਂ ਗੱਲਾਂ ਵੀ ਆ ਜਿਹੜੀਆਂ ਦੁਸਹਿਰੇ ਨਾਲ ਜੁੜੀਆਂ ਹੋਈਆਂ, ਪਰ ਆਹ ਮੌਕਾ ਇਹੋ ਜਿਹਾ ਨਹੀਂ ਜਦੋਂ ਅਸੀਂ ਵਿਵਾਦਾਂ ਦੀ ਗੱਲ ਛੇੜੀਏ। ਬਿਹਤਰ ਇਹ ਹੈ ਕਿ ਇਸ ਦਿਨ ਦੇ ਉੱਤੇ ਜੋ ਲੋਕਾਂ ਦੀਆਂ ਭਾਵਨਾਵਾਂ ਨੇ ਉਹਨਾਂ ਦਾ ਧਿਆਨ ਰੱਖਦੇ ਹੋਏ ਅਸੀਂ ਪ੍ਰਾਈਮ ਏਸ਼ੀਆ ਵੱਲੋਂ ਭਾਰਤ ਦੇ ਲੋਕਾਂ ਦੀਆਂ ਬਦੀ ਉੱਤੇ ਨੇਕੀ ਦੀ ਜਿੱਤ ਦੇ ਪ੍ਰਤੀਕ ਇਸ ਜਿਹੜਾ ਪੁਰਬ ਆ ਇਹਦੀਆਂ ਭਾਵਨਾਵਾਂ 'ਚ ਸ਼ਾਮਲ ਹੋਈਏ। ਉਹਨਾਂ ਸਾਰਿਆਂ ਨੂੰ ਵਧਾਈ।
ਜੀ ਪੰਨੂ ਸਾਹਿਬ, ਹੁਣ ਗੱਲ Punjab ਦੀ ਸਿਆਸਤ ਦੀ ਕਰਦੇ ਹਾਂ। ਲੰਬੇ ਸਮੇਂ ਤੋਂ ਸਿਆਸਤ ਵਿੱਚ ਚੁੱਪ ਧਰ ਕੇ ਬੈਠੇ ਨਵਜੋਤ ਸਿੰਘ ਸਿੱਧੂ ਹੋਰਾਂ ਦਾ ਪਰਿਵਾਰ, ਕੱਲ ਬੀਬੀ ਨਵਜੋਤ ਕੌਰ ਸਿੱਧੂ ਨੇ ਐਲਾਨ ਕੀਤਾ ਹੈ ਕਿ ਅੰਮ੍ਰਿਤਸਰ ਪੂਰਬੀ ਤੋਂ ਚੋਣ ਲੜਨਗੇ, ਟਿਕਟ ਮਿਲੇ ਜਾਂ ਨਾ, ਤਿਆਰੀ ਸ਼ੁਰੂ ਕਰ ਦਿੱਤੀ ਹੈ। ਕਿਵੇਂ ਦੇਖਦੇ ਆ ਜੀ ਫਿਰ 2027 ਦੀਆਂ ਚੋਣਾਂ ਤੋਂ ਪਹਿਲਾਂ ਜਿਹੜਾ ਐਲਾਨ ਕੀਤਾ ਗਿਆ?
ਪਤਾ ਨਹੀਂ ਉਹਨੇ ਕਹਿ ਤਾ ਟਿਕਟ ਮਿਲੇ ਜਾਂ ਨਾ, ਔਰ ਇਹ ਗੱਲ ਆਖੀ ਵੀ ਕਾਂਗਰਸੀਆਂ ਦੇ ਵਿਚਾਲੇ ਖਲੋ ਕੇ।
ਜੀ।
ਇਹਦਾ ਮਤਲਬ ਹੈ ਕਿ ਅਜੇ ਤੱਕ ਵੀ ਨਾ ਇਹਨਾਂ ਦਾ ਮਨ ਕਾਂਗਰਸ ਵੱਲੋਂ ਸਾਫ਼ ਹੈ, ਨਾ ਕਾਂਗਰਸ ਦਾ ਮਨ ਇਹਨਾਂ ਵੱਲੋਂ ਸਾਫ਼ ਹੈ। ਨਵਜੋਤ ਸਿੰਘ ਸਿੱਧੂ ਸੀਜ਼ਨਲ ਐਕਟਿਵਿਸਟ ਹੈ। ਇੱਕ ਸੀਜ਼ਨ ਦੇ ਵਿੱਚ ਐਕਟਿਵ ਹੁੰਦਾ, ਦੂਜੇ ਸੀਜ਼ਨ ਦੇ ਵਿੱਚ ਚੁੱਪ ਵੱਟ ਕੇ ਬੈਠ ਜਾਂਦਾ, ਮੌਨ ਧਾਰ ਲੈਂਦਾ ਔਰ ਕਈ ਕਈ ਮਹੀਨੇ, ਕਈ ਵਾਰੀ ਸਾਲਾਂ ਬੱਧੀ ਵੀ ਮੌਨ ਧਾਰ ਲੈਂਦਾ। ਉਹਦਾ ਪਤਾ ਹੀ ਕੋਈ ਨਹੀਂ। ਬਹੁਤ ਸਾਲ ਪਹਿਲਾਂ ਜਦੋਂ ਉਹ ਭਾਜਪਾ 'ਚ ਹੁੰਦਾ ਸੀ, ਉਹਦੇ ਇੱਕ ਸਾਥੀ ਭਾਜਪਾ ਲੀਡਰ ਨੂੰ ਪੁੱਛਿਆ ਗਿਆ ਸੀ, ਨਵਜੋਤ ਸਿੰਘ ਸਿੱਧੂ ਦੇ ਬਿਆਨ ਹੋ ਰਿਹਾ, ਤੁਹਾਡੇ ਹੋ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ? ਤੇ ਉਹਨੇ ਹੱਸ ਕੇ ਆਖਿਆ ਸੀ, ਨਵਜੋਤ ਸਿੰਘ ਸਿੱਧੂ ਅਨਗਾਈਡਡ ਮਿਜ਼ਾਈਲ ਆ, ਕੋਈ ਪਤਾ ਨਹੀਂ ਉਹਦਾ ਕਿੱਧਰ ਨੂੰ ਚੱਲ ਜਾਣਾ। ਬਾਅਦ ਵਿੱਚ ਉਹ ਕਾਂਗਰਸ ਵਿੱਚ ਆ ਗਿਆ, ਇੱਥੇ ਵੀ ਆ ਕੇ ਬੜੀ ਚੜ੍ਹਤ ਵਿੱਚ ਆਇਆ ਤੇ ਬੜੀ ਛੇਤੀ ਲੱਥਣਾ ਸ਼ੁਰੂ ਹੋ ਗਿਆ। ਫਿਰ ਅਸਤੀਫਾ ਦੇ ਕੇ ਘਰ ਬੈਠ ਗਿਆ, ਸਾਲ ਤੋਂ ਬਾਅਦ ਘਰ ਬੈਠਾ ਰਿਹਾ। ਮਨਾ ਕੇ ਲਿਆਂਦਾ ਰਾਹੁਲ ਗਾਂਧੀ ਨੇ ਜਦੋਂ ਆਉਣਾ ਸੀ, ਆਇਆ, ਇੱਕੋ ਰੈਲੀ 'ਚ ਬੋਲਿਆ ਔਰ ਬੇਲੋੜਾ ਬੋਲਿਆ। ਜਦੋਂ ਉਹਨੂੰ ਆਖਿਆ ਜੀ ਖਤਮ ਕਰੋ, ਤੇ ਆਪਣੇ ਤੋਂ ਸੀਨੀਅਰ ਕਾਂਗਰਸੀ ਆਗੂ ਦੀ ਉਹਨੇ ਬੇਇੱਜ਼ਤੀ ਕਰਤੀ। ਜਦੋਂ ਸਟੇਜ ਤੋਂ ਉਤਰਿਆ ਤੇ ਉਹਨੂੰ ਪਤਾ ਸੀ ਮੈਂ ਕੀ ਕਰ ਬੈਠਾ, ਫਿਰ ਰੁੱਸ ਕੇ ਘਰ ਨੂੰ ਚਲਾ ਗਿਆ। ਫਿਰ ਜਿੱਦ ਕੀਤੀ ਮੈਨੂੰ ਪ੍ਰਧਾਨ ਬਣਾਓ, ਪ੍ਰਧਾਨ ਬਣਾਤਾ, ਪਰ ਇਹੋ ਜਿਹਾ ਪ੍ਰਧਾਨ ਸੀ ਵਿਧਾਨ ਸਭਾ ਦੀਆਂ ਚੋਣਾਂ 'ਚ ਸਿਵਾਏ ਆਪਣੀ ਇੱਕ ਸੀਟ ਤੋਂ ਤੇ ਇੱਕ ਹੋਰ ਤੋਂ ਬਾਕੀ ਸਾਰੇ Punjab 'ਚ ਕਿਤੇ ਗਿਆ ਹੀ ਨਹੀਂ। ਇੱਕ ਹਲਕੇ 'ਚ ਗਿਆ, ਉੱਥੇ ਪ੍ਰਿਯੰਕਾ ਗਾਂਧੀ ਨੇ ਆਉਣਾ ਸੀ, ਪਹੁੰਚ ਤਾਂ ਗਿਆ, ਪਰ ਵਾਰ-ਵਾਰ ਆਖਣ ਦੇ ਬਾਵਜੂਦ ਸਟੇਟ ਸੈਕਟਰੀ ਆਖ ਰਿਹਾ ਸੀ ਹੁਣ ਸਾਡਾ ਬੱਬਰ ਸ਼ੇਰ ਨਵਜੋਤ ਸਿੰਘ ਸਿੱਧੂ ਬੋਲੇਗਾ, ਤੇ ਸਿੱਧੂ ਨੇ ਪ੍ਰਿਯੰਕਾ ਗਾਂਧੀ ਦੇ ਸਾਹਮਣੇ ਕਹਿਤਾ ਮੈਂ ਤਾਂ ਨਹੀਂ ਬੋਲਣਾ। ਹੁਣ ਬੀਬੀ ਸਿੱਧੂ ਤੇ ਨਵਜੋਤ ਸਿੱਧੂ ਦੋਵੇਂ ਅੱਡ ਅੱਡ ਤੇ ਹੈ ਨਹੀਂ, ਦੋਵੇਂ ਨਵਜੋਤ ਨੇ, ਦੋਵੇਂ ਸਿੱਧੂ ਨੇ। ਦੋ ਨਵਜੋਤ ਸਿੱਧੂ ਦੇ ਵਿੱਚੋਂ ਇੱਕ ਦਾ ਪਤਾ ਨਹੀਂ ਅੱਜਕੱਲ੍ਹ ਕਿੱਥੇ ਹੈ। ਦੂਸਰੀ ਬੀਬੀ ਨੇ ਕਹਿ ਦਿੱਤਾ ਚੋਣ ਮੈਂ ਲੜਨੀ ਲੜਨੀ ਹੈ, ਟਿਕਟ ਮਿਲੇ ਜਾਂ ਨਾ ਮਿਲੇ। ਇਹ ਤੋਂ ਅਗਲੀ ਗੱਲ ਫਿਰ ਇਹ ਕਹੀ ਜਾ ਸਕਦੀ ਹੈ।
ਟਿਕਟ ਇੱਧਰੋਂ ਮਿਲੇ ਜਾਂ ਉੱਧਰੋਂ ਮਿਲੇ, ਪਤਾ ਨਹੀਂ ਉਹਨਾਂ ਕੀ ਕਰਨਾ, ਉਹਨਾਂ ਦਾ ਕੁਝ ਵੀ ਨਹੀਂ ਪਤਾ। ਇਹਦੀ ਬਹੁਤੀ ਚਰਚਾ ਉਨੀ ਦੇਰ ਤੱਕ ਨਹੀਂ ਕਰਨੀ ਚਾਹੀਦੀ ਜਦ ਤੱਕ ਉਹ ਸਥਿਤੀ ਸਪਸ਼ਟ ਨਹੀਂ ਹੁੰਦੀ। ਨਵਜੋਤ ਸਿੰਘ ਸਿੱਧੂ ਤੇ ਬੀਬੀ ਨਵਜੋਤ ਕੌਰ ਸਿੱਧੂ ਇਹ ਬੜੇ ਕਸ਼ਟ ਦੇ ਸਮੇਂ 'ਚ ਲੰਘਿਆ। ਬੀਬੀ ਨੇ ਬੜੀ ਸਿਰੜ ਨਾਲ ਬਿਮਾਰੀ ਦੇ ਉੱਤੇ ਕਾਬੂ ਪਾਇਆ। ਅਸੀਂ ਉਹਨਾਂ ਦਾ ਇਸ ਗੱਲ ਲਈ ਸਵਾਗਤ ਕਰਦੇ ਹਾਂ ਕਿ ਫਿਰ ਸਮਾਜੀ ਜੀਵਨ 'ਚ ਆਏ ਆ।
ਜੀ
ਬਾਕੀ ਸਿਆਸਤ ਵਿੱਚ ਕੀ ਹੁੰਦਾ ਕੱਲ੍ਹ ਨੂੰ ਮੌਕਾ ਆਵੇਗਾ, ਫਿਰ ਅਸੀਂ ਵੇਖਾਂਗੇ। ਸਾਡੇ ਵੱਲੋਂ ਸ਼ੁਭ ਕਾਮਨਾਵਾਂ।
ਬਿਲਕੁਲ ਪੰਨੂ ਸਾਹਿਬ, ਦੇਖਦੇ ਹਾਂ ਸਿਆਸਤ ਵਿੱਚ ਕੀ ਹੁੰਦਾ ਹੈ। ਗੱਲ Punjab ਦੇ ਵਿੱਚ ਨਸ਼ਿਆਂ ਦੀ ਕਰਨੀ ਹੈ। ਇੱਕ ਪਾਸੇ ਪੰਨੂ ਸਾਹਿਬ Punjab ਸਰਕਾਰ ਨੇ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ। ਸਰਕਾਰ ਕਹਿ ਰਹੀ ਹੈ ਕਿ ਨਸ਼ਾ ਘਟਿਆ, ਪਰ Punjab ਦੇ ਇੱਕ ਪਿੰਡ ਤੋਂ ਜਿਹੜੀ ਖਬਰ ਆਈ ਹੈ ਕਿ 3 ਨੌਜਵਾਨਾਂ ਦੀ ਮੌਤ ਹੋ ਗਈ ਹੈ ਇੱਕੋ ਰਾਤ ਤੇ ਪਰਿਵਾਰਕ ਮੈਂਬਰਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ ਹੈ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਪਿੰਡ ਲੱਖੋ ਕੇ ਬਹਿਰਾਮ ਦੀ ਖਬਰ ਹੈ, ਮੈਂ ਵੱਖ-ਵੱਖ ਅਖਬਾਰਾਂ 'ਚੋਂ ਪੜ੍ਹੀ ਹੈ। ਕਿਸੇ ਨੇ ਲਿਖਿਆ 3 ਮਰ ਗਏ ਇੱਕੋ ਰਾਤ 'ਚ, ਕਿਸੇ ਨੇ ਆਖਿਆ 4 ਮਰ ਗਏ। ਇਸ ਗੱਲ ਤੇ ਸਹਿਮਤੀ ਆ ਕਿ ਕੁਝ ਦਿਨ ਪਹਿਲਾਂ 2 ਸਕੇ ਭਰਾ ਮਰੇ ਸੀ, ਫਿਰ ਇੱਕ ਮਰਿਆ, ਫਿਰ 3 ਫਿਰ ਇਕੱਠੇ ਮਰ ਗਏ। ਉਸ ਪਿੰਡ ਦੇ ਵਿੱਚ ਹੁਣ ਤੱਕ 6 ਜਾਂ 7 ਮੌਤਾਂ 14 ਦਿਨਾਂ ਦੇ ਅੰਦਰ ਅੰਦਰ ਹੋ ਗਈਆਂ, 2 ਹਫ਼ਤਿਆਂ 'ਚ। ਤੇ ਕਾਹਦੇ ਨਾਲ? ਕੋਈ ਉੱਥੇ ਇਹ ਨਹੀਂ ਕਹਿ ਰਿਹਾ ਕਿ ਹੈਰੋਇਨ ਸਪਲਾਈ ਹੁੰਦੀ। ਉਹ ਕਹਿੰਦੇ ਜੀ ਸਾਡੇ ਪਿੰਡ 'ਚ ਇੱਕ ਵੀ ਹਸਪਤਾਲ ਹੈ ਨਹੀਂ। ਇਹਦੇ ਬਾਵਜੂਦ 3, 4 ਜਾਂ 5 ਮੈਡੀਕਲ ਸਟੋਰ ਖੁੱਲ੍ਹੇ ਆ, ਜਿਨ੍ਹਾਂ 'ਚੋਂ ਇੱਕ ਵਾਰੀ ਉਹ ਕਹਿੰਦੇ ਆ ਕਿ ਸਾਫ਼ ਸੁਥਰਾ, ਬਾਕੀ ਸਾਰਿਆਂ ਬਾਰੇ ਲੋਕੀ ਕਹਿੰਦੇ ਆ ਕਿ ਉੱਥੇ ਡਰੱਗ ਵਿਕਦੀ ਹੈ। ਉਹ ਕਹਿੰਦੇ ਅਸੀਂ ਕਈ ਵਾਰੀ ਪੁਲਿਸ ਨੂੰ, ਪ੍ਰਸ਼ਾਸਨ ਨੂੰ ਆਖਿਆ, ਪ੍ਰਸ਼ਾਸਨ ਆ ਕੇ ਬੰਦ ਕਰਾ ਜਾਂਦਾ, ਅਗਲੇ ਦਿਨ ਫੇਰ ਉਹ ਸਟੋਰ ਖੁੱਲ੍ਹ ਜਾਂਦੇ ਆ, ਫਿਰ ਨਸ਼ੀਲੀਆਂ ਦਵਾਈਆਂ ਵਿਕਦੀਆਂ। ਕੱਲ੍ਹ ਲੋਕਾਂ ਨੇ ਉੱਥੇ ਕਾਫੀ ਰੋਸ ਪ੍ਰਦਰਸ਼ਨ ਕੀਤਾ। ਪੁਲਿਸ ਦੇ ਅਫਸਰ ਆਏ ਸੀ, ਉਹਨਾਂ ਆ ਕੇ ਫਿਰ ਦਵਾਈਆਂ ਦੀਆਂ ਦੁਕਾਨਾਂ ਬੰਦ ਕਰਾਤੀਆਂ। 2 ਦਿਨਾਂ ਨੂੰ ਫਿਰ ਖੁੱਲ੍ਹ ਜਾਣਗੀਆਂ। ਪਰ ਉਹ ਖੁੱਲ੍ਹਣ ਤੋਂ ਪਹਿਲਾਂ ਦੋ ਗੱਲਾਂ ਚਾਹੀਦੀਆਂ, ਜਾਂ ਤਾਂ ਇਹ ਪਤਾ ਕਰਨਾ ਚਾਹੀਦਾ ਕਿ ਉਹਨਾਂ ਦੇ ਪਿੱਠ 'ਤੇ ਕੌਣ ਹੈ, ਜਾਂ ਇੱਦਾਂ ਕਰਨਾ ਚਾਹੀਦਾ ਕਿ ਉਸ ਇਲਾਕੇ ਦੇ ਥਾਣੇਦਾਰ ਨੂੰ ਪ੍ਰਮੋਟ ਕਰਕੇ ਘੱਟੋ ਘੱਟ ਗਜ਼ਟਿਡ ਅਫਸਰ ਬਣਾ ਦੇਣਾ ਚਾਹੀਦਾ। ਉਸ ਇਲਾਕੇ 'ਚ ਇੰਨਾ ਕੁਝ ਹੁੰਦਾ ਹੋਵੇ, ਜੇ ਉਸ ਇਲਾਕੇ ਦੇ SHO ਨੂੰ ਇਹ ਵੀ ਪਤਾ ਨਹੀਂ ਲੱਗਦਾ ਪਿਆ ਕਿ ਉਹ ਕਾਹਦਾ SHO ਆ, ਮੈਨੂੰ ਸਮਝ ਨਹੀਂ ਲੱਗਦੀ। ਔਰ ਪੁਲਿਸ ਪ੍ਰਸ਼ਾਸਨ ਇਹ ਕਰਦੇ ਕੀ ਹੈ? ਮੌਤਾਂ ਤੋਂ ਬਾਅਦ ਆ ਕੇ ਹਰ ਵਾਰੀ ਇਸ ਤਰ੍ਹਾਂ ਦੀ ਕਾਰਵਾਈ ਪਾਉਣੀ, ਇਹਦਾ ਕੋਈ ਫਾਇਦਾ ਨਹੀਂ।
ਜੀ ਪੰਨੂ ਸਾਹਿਬ, ਅਗਲੀ ਗੱਲ ਕਰਦੇ ਹਾਂ sonam wangchuk ਦੀ। ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ, ਵਿਰੋਧ ਹੋ ਰਿਹਾ ਹੈ। ਦੂਸਰੇ ਪਾਸੇ ਉਹਨਾਂ ਦੀ ਪਤਨੀ ਨੇ ਰਾਸ਼ਟਰਪਤੀ ਨੂੰ ਇੱਕ ਚਿੱਠੀ ਲਿਖੀ ਹੈ ਤੇ ਉਹਦੀ ਚਰਚਾ ਪੂਰੇ ਵਿਸ਼ਵ ਦੇ ਵਿੱਚ ਹੋ ਰਹੀ ਹੈ। ਇਹ ਚਿੱਠੀ ਦੇ ਵਿੱਚ ਅਜਿਹਾ ਕੀ ਹੈ ਜੀ, ਚਰਚਾ ਕਿਉਂ ਇੰਨੀ?
ਉਹਨੇ ਚਿੱਠੀ ਦੇ ਵਿੱਚ ਲੋਕਤੰਤਰ ਦਾ ਮੁੱਦਾ ਉਠਾਇਆ। ਉਹਨੇ ਰਾਸ਼ਟਰਪਤੀ ਬੀਬੀ ਦ੍ਰੋਪਦੀ ਮੁਰਮੂ ਨੂੰ ਇਹ ਵੀ ਆਖਿਆ ਕਿ ਤੁਸੀਂ ਜਿਹੜੇ ਪਛੜੇ ਹੋਏ ਕਬੀਲਿਆਂ ਦੇ ਲੋਕ ਨੇ, ਉਹਨਾਂ ਦਾ ਦੁੱਖ ਦਰਦ ਚੰਗੀ ਤਰ੍ਹਾਂ ਸਮਝਦੇ। ਤੁਹਾਨੂੰ ਪਤਾ ਅਸੀਂ ਕਿਹੜੇ ਹਾਲਾਤ ਚੋਂ ਲੰਘ ਰਹੇ ਹਾਂ। ਇਹਦੇ ਬਾਵਜੂਦ ਜੋ ਕੋਈ ਸਰਕਾਰ ਕਰ ਰਹੀ ਹੈ, ਸਮਾਜ ਸਾਰਾ ਵੇਖਦਾ ਪਿਆ। ਸਰਕਾਰ ਨੇ sonam wangchuk ਨੂੰ ਫੜ ਕੇ ਜੇਲ੍ਹ 'ਚ ਭੇਜ ਦਿੱਤਾ। sonam wangchuk ਜਦੋਂ ਭੁੱਖ ਹੜਤਾਲ ਤੇ ਬੈਠਾ ਸੀ, ਉਦੋਂ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹ ਕਾਹਦੇ ਲਈ ਬੈਠਾ ਸੀ ਭੁੱਖ ਹੜਤਾਲ ਤੇ? ਉਹ ਆਮ ਲੋਕਾਂ ਵਰਗਾ ਸਧਾਰਨ ਵਿਅਕਤੀ ਨਹੀਂ, ਪੜ੍ਹਿਆ ਲਿਖਿਆ, ਉਹਦੀ ਪਤਨੀ ਵੀ ਪੜ੍ਹੀ ਲਿਖੀ ਹੈ। ਦੁਨੀਆ ਭਰ ਦੇ ਨਿਯਮਾਂ ਕਾਨੂੰਨਾਂ ਨੂੰ ਵੀ ਉਹ ਜਾਣਦੇ ਆ, ਆਪਣੇ ਦੇਸ਼ ਦੇ ਕਾਨੂੰਨਾਂ ਨੂੰ ਵੀ ਜਾਣਦੇ ਆ। ਉਹਨਾਂ ਨੂੰ ਮਨੁੱਖਤਾ ਤੇ ਇਤਿਹਾਸ ਦੀ ਵੀ ਸਮਝ ਆ। ਉਹਨਾਂ ਨੂੰ ਇਹ ਵੀ ਪਤਾ ਕਿ ਲੋਕਤੰਤਰ ਦੇ ਵਿੱਚ ਲੋਕਾਂ ਨਾਲ ਕੀਤੇ ਸਿਆਸੀ ਆਗੂਆਂ ਦੇ ਵਾਅਦਿਆਂ ਦਾ ਕੀ ਮਤਲਬ ਹੁੰਦਾ ਤੇ ਵਾਅਦੇ ਤੋੜਨ ਦਾ ਕੀ ਮਤਲਬ ਹੁੰਦਾ। ਜੇ ਲੀਡਰ ਵਾਅਦਾ ਖਿਲਾਫੀ ਕਰਨ ਤੇ ਲੋਕਾਂ ਨੂੰ ਕਿਹੜੀਆਂ ਹੱਦਾਂ ਵਿੱਚ ਰਹਿ ਕੇ ਆਪਣੇ ਮਨ ਦੀ ਗੱਲ ਕਹਿਣੀ ਚਾਹੀਦੀ ਹੈ, ਇਹ ਵੀ ਉਹਨਾਂ ਦੋਵਾਂ ਜੀਆਂ ਨੂੰ ਕੋਈ ਸਿਖਾਉਣ ਵਾਲਾ ਹੈ ਨਹੀਂ। ਉਹ ਆਪ ਸਿੱਖੇ ਹੋਏ ਨੇ, ਜਾਣਦੇ ਸਭ। ਜਿਨ੍ਹਾਂ ਨੇ ਦੁਨੀਆ ਭਰ ਦਾ ਲਿਟਰੇਚਰ ਪੜ੍ਹਿਆ ਹੋਵੇ, ਦੁਨੀਆ ਭਰ ਦੀਆਂ ਲਹਿਰਾਂ ਦਾ ਇਤਿਹਾਸ ਪੜ੍ਹਿਆ ਹੋਵੇ, ਉਹਨਾਂ ਨੂੰ ਪਾਸੇ ਤੋਂ ਜਾ ਕੇ ਕੋਈ ਨਹੀਂ ਸਿਖਾ ਸਕਦਾ। ਉਹਦਾ ਕਸੂਰ ਇਹ ਹੈ ਕਿ ਉਹਨੇ ਕੇਂਦਰ ਸਰਕਾਰ ਨੂੰ ਸ਼ੀਸ਼ਾ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਕੇਂਦਰ ਸਰਕਾਰ ਕਿਹੜੀ? ਇਹ ਹੁਣ ਵਾਲੀ ਸਰਕਾਰ ਇਕੱਲੀ ਦੀ ਗੱਲ ਥੋੜ੍ਹੀ ਹੈ, ਪਿਛਲੀਆਂ ਸਰਕਾਰਾਂ ਵੀ। ਇੱਕ ਉਰਦੂ ਚ ਸ਼ੇਰ ਆ, ਤਾ ਉਮਰ ਹਮ ਏਕ ਹੀ ਗਲਤੀ ਦੁਹਰਾਤੇ ਰਹੇ, ਧੂਲ ਚਿਹਰੇ ਪੇ ਥੀ ਪੋਂਛਾ ਸ਼ੀਸ਼ੇ ਪਰ ਲਗਾਤੇ ਰਹੇ। ਆਪਣੀ ਗਲਤੀ ਕਦੇ ਕਿਸੇ ਸਰਕਾਰ ਨੇ ਮੰਨੀ ਨਹੀਂ। ਜਿਹੜਾ ਕੋਈ ਸ਼ੀਸ਼ਾ ਵਿਖਾਵੇ, ਸ਼ੀਸ਼ਾ ਤੋੜ ਦਿਓ, ਸ਼ੀਸ਼ੇ ਵਾਲਾ ਹੱਥ ਮਰੋੜ ਦਿਓ, ਉਹਨੂੰ ਬੋਲਣ ਜੋਗਾ ਨਾ ਛੱਡੋ, ਫੜ ਕੇ ਜੇਲ੍ਹ ਵਿੱਚ ਤਾੜ ਦਿਓ ਤੇ ਉਹਦੇ ਉੱਤੇ ਇਹੋ ਜਿਹੇ ਦੋਸ਼ਾਂ ਦੀ ਲੜੀ ਚਾੜ੍ਹ ਦਿਓ ਕਿ ਉਹਨਾਂ ਦੇ ਜਵਾਬ ਦਿੰਦਿਆਂ ਦਿੰਦਿਆਂ ਲੰਮਾ ਸਮਾਂ ਫਿਰ ਉਹ ਜੇਲ੍ਹਾਂ ਵਿੱਚ ਤੜਫਦਾ ਰਹੇ। ਹੁਣ ਉੱਤੇ ਦੋਸ਼ ਲਾ ਦਿੱਤੇ, ਕਿਸੇ ਵਿਦੇਸ਼ੀ ਤਾਕਤ ਦੇ ਹੱਥਾਂ 'ਚ ਖੇਡਦਾ ਸੀ, ਉਹ ਇੱਕ ਸਾਜ਼ਿਸ਼ ਦਾ ਮੋਹਰਾ ਸੀ। ਇੱਕ ਗੁਆਂਢੀ ਦੇਸ਼ ਇੱਥੇ ਇਹੋ ਜਿਹਾ ਹੈਗਾ ਜਿਹਦਾ ਨਾਂ ਜਿਹਦੇ ਨਾਲ ਮਰਜ਼ੀ ਜੋੜ ਦਿਓ। ਇੱਥੇ ਜੇ ਕੋਈ ਸਿਆਸੀ ਲੀਡਰ ਕੋਈ ਬਿਆਨ ਦੇਵੇ, ਕਹਿੰਦੇ ਪਾਕਿਸਤਾਨ ਚਲਾ ਜਾ। ਜੇ ਕੋਈ ਆਖੇ ਭਾਜਪਾ ਫਲਾਣੀ ਗੱਲ ਗਲਤ ਕਰਦੀ ਹੈ, ਫਿਰ ਤੂੰ ਪਾਕਿਸਤਾਨ ਚਲਾ ਜਾ। ਹੁਣ sonam wangchuk ਬਾਰੇ ਕਹਿ ਦਿੱਤਾ, ਉੱਥੋਂ ਨਾਲ ਸੰਬੰਧ ਜੁੜਦੇ ਆ। ਜਦੋਂ ਪਹਿਲਾਂ ਪ੍ਰੋਟੈਸਟ ਕਰਦਾ ਸੀ, ਸ਼ਾਂਤਮਈ ਪ੍ਰੋਟੈਸਟ ਕਰਦਾ ਸੀ, ਉਦੋਂ ਇੱਕ ਵੀ ਕੇਂਦਰੀ ਆਗੂ ਨੇ, ਇੱਕ ਵੀ ਸਰਕਾਰੀ ਏਜੰਸੀ ਨੇ ਦੋਸ਼ ਨਹੀਂ ਸੀ ਲਿਆ। ਹੁਣ ਜਦੋਂ ਪ੍ਰੋਟੈਸਟ ਵੱਧ ਗਿਆ, ਲੋਕੀ ਅੱਕ ਕੇ ਕਿ ਕੇਂਦਰ ਸਰਕਾਰ ਕਰਦੀ ਕੁਛ ਨਹੀਂ, ਵਾਇਲੈਂਸ ਦੇ ਰਾਹ ਪੈ ਗਏ, ਲੋਕਾਂ ਨੇ ਹਿੰਸਾ ਦਾ ਰਸਤਾ ਅਖਤਿਆਰ ਕੀਤਾ। ਇਹ ਦੋ ਗੱਲਾਂ ਇਕੱਠੀਆਂ ਹੋਈਆਂ। ਇੱਕ ਤਾਂ ਇਹ ਕਿ sonam wangchuk ਨੇ ਹੜਤਾਲ ਛੱਡ ਦਿੱਤੀ। ਉਹਨੇ ਕਿਹਾ ਮੈਂ ਗਾਂਧੀਵਾਦੀ ਹਾਂ। ਮਹਾਤਮਾ ਗਾਂਧੀ ਨੇ ਚੌਰਾ ਚੌਰੀ ਦੀ ਇੱਕੋ ਘਟਨਾ ਤੋਂ ਬਾਅਦ ਆਪਣਾ ਸ਼ਾਂਤਮਈ ਸੱਤਿਆਗ੍ਰਹਿ ਛੱਡਤਾ ਸੀ। ਉਹਨੇ ਕਿਹਾ ਸੀ ਹਿੰਸਾ ਭੜਕ ਉੱਠੀ ਆ, ਹਿੰਸਾ ਦਾ ਰਾਹ ਮੇਰਾ ਰਾਹ ਨਹੀਂ, ਅੰਦੋਲਨ ਵਾਪਸ ਲੈ ਲਿਆ ਸੀ। ਉਹਨੇ ਕਿਹਾ ਮੈਂ ਵੀ ਇਹੋ ਕਰਦਾ, ਇਹੋ ਕਿਉਂਕਿ ਹੁਣ ਹਿੰਸਾ ਭੜਕ ਉੱਠੀ ਆ, ਮੈਂ ਸਾਰਿਆਂ ਨੂੰ ਕਹਿੰਦਾ ਘਰਾਂ ਚਲ ਜਾਓ, ਹਿੰਸਾ ਸਾਡਾ ਰਾਹ ਨਹੀਂ।
ਦੂਸਰਾ ਪੱਖ ਕੇਂਦਰ ਸਰਕਾਰ ਨੇ ਕੀਤਾ ਵੀ ਇਹ ਤਾਂ ਜੋ ਕੁਝ ਹੋਣ ਲੱਗਾ ਸੀ ਇਹਦੇ 'ਚ ਉਹਨੇ ਫਸ ਜਾਣਾ ਸੀ, ਉਹ ਤਾਂ ਛੱਡ ਕੇ ਆਪਣੇ ਅਹਿੰਸਾ ਦੇ ਰਾਹ ਤੇ ਕਾਇਮ ਰਿਹਾ। ਉਹਨੂੰ ਘਰੋਂ ਜਾ ਕੇ ਫੜ ਕੇ, ਜਦੋਂ ਭੁੱਖ ਹੜਤਾਲ ਤੇ ਬੈਠਾ ਸੀ ਉਦੋਂ ਨਹੀਂ ਫੜਿਆ, ਜਦੋਂ ਸ਼ਾਂਤਮਈ ਰਸਤੇ ਦੀ ਖਾਤਰ ਉਹ ਛੱਡ ਕੇ ਘਰ ਤੁਰ ਗਿਆ ਉਦੋਂ ਫੜ ਕੇ ਜੇਲ੍ਹ 'ਚ ਤਾੜ ਦਿੱਤਾ। ਪੜ੍ਹੇ ਲਿਖੇ ਲੋਕਾਂ ਦੀਆਂ ਭਾਵਨਾਵਾਂ ਉਹਦੇ ਨਾਲ ਆ, ਉਹਨਾਂ ਲੋਕਾਂ ਦੀਆਂ ਭਾਵਨਾਵਾਂ ਉਹਦੇ ਨਾਲ ਹੈ ਜਿਹੜੇ ਡੈਮੋਕ੍ਰੇਸੀ ਨੂੰ, ਜਿਹੜੇ ਲੋਕਤੰਤਰ ਨੂੰ ਪਿਆਰ ਕਰਦੇ ਆ, ਜਿਹੜੇ ਕਹਿੰਦੇ ਆ ਕਿ ਲੋਕਤੰਤਰ ਦੇ ਵਿੱਚ ਗੱਲ ਕਹਿਣ ਦਾ, ਗੱਲ ਸੁਣਨ ਦਾ ਤੇ ਗੱਲ ਸਹਿਣ ਦਾ ਸਾਰੇ ਕੁਝ ਦਾ ਮਤਲਬ ਹੁੰਦਾ। ਭਾਰਤ ਸਰਕਾਰ ਹੁਣ ਗੱਲਾਂ ਕਰਦੀ ਆ ਜਿਹੜੀਆਂ ਪਾਕਿਸਤਾਨ ਦੀ ਜਸੂਸੀ ਦੀਆਂ ਗੱਲਾਂ, ਕਿਸੇ ਨੂੰ ਭੁੱਲ ਜਾਣਾ ਕਿ ਜਿਹੜੀ ਸਾਡੀ ਇਸਰੋ ਆ, ਜਿਹਨੇ ਸਪੇਸ ਵਿੱਚ ਸਾਡੇ ਵੱਡੇ ਵੱਡੇ ਉਪਗ੍ਰਹਿ ਭੇਜੇ ਆ, ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ, ਇੱਕ ਵਾਰੀ ਉਹਦੇ ਵੱਡੇ ਵੱਡੇ ਸਾਇੰਟਿਸਟ ਫੜ ਕੇ ਅੰਦਰ ਦੇ ਦਿੱਤੇ ਗਏ। ਆਖਿਆ ਗਿਆ ਕਿ ਇਹ ਇੱਥੋਂ ਜਿਹੜੇ ਯੋਜਨਾ ਦੇ ਕਾਗਜ਼ ਆ ਪਾਕਿਸਤਾਨ ਨੂੰ ISI ਨੂੰ ਸਪਲਾਈ ਕਰਦੇ ਸੀ। ਉਹਨਾਂ ਦੇ ਬੱਚਿਆਂ ਨੂੰ ਸਕੂਲਾਂ ਚੋਂ ਕੱਢ ਦਿੱਤਾ ਗਿਆ, ਜਸੂਸ ਦੇ ਪੁੱਤਰ ਹੈ। ਜਾ ਕੇ ਅਦਾਲਤ ਵਿੱਚ ਕੁਝ ਵੀ ਸਾਬਤ ਨਾ ਹੋਇਆ, ਬਲਕਿ ਉਲਟੀ ਗੱਲ ਸਾਬਤ ਹੋਈ ਕਿ ਕੁਝ ਪੁਲਿਸ ਅਫਸਰਾਂ ਨੇ ਤਰੱਕੀ ਲੈਣੀ ਸੀ, ਹੋਰ ਕੋਈ ਤਰੀਕਾ ਨਹੀਂ ਸੀ, ਝੂਠਾ ਕੇਸ ਉਹਦੇ ਉੱਤੇ ਬਣਾ ਦਿੱਤਾ ਔਰ 30 ਸਾਲ ਉਹਦੀ ਜ਼ਿੰਦਗੀ ਦੇ ਰੋਲ ਦਿੱਤੇ। ਫਿਰ ਆਖਿਆ ਇੰਨੇ ਕਰੋੜ ਮੁਆਵਜ਼ਾ ਦੇ ਦਿਓ ਜੀ, ਘਰ ਬੈਠ ਜਾਵੇ। ਉਹਨੂੰ ਮੁਆਵਜ਼ਾ ਦੇ ਦਿਓਗੇ, ਉਹਦੇ ਜ਼ਿੰਦਗੀ ਦੇ ਸਾਲ ਕਿੱਥੋਂ ਮੋੜ ਦਿਓਗੇ? ਤੇ ਇੰਨਿਆਂ ਸਾਲਾਂ 'ਚ ਉਸ ਵੱਡੇ ਸਾਇੰਟਿਸਟ ਨੇ ਜੋ ਕੁਝ ਭਾਰਤ ਵਾਸਤੇ ਕਰਨਾ ਸੀ, ਉਹ ਵਿਕਾਸ ਦਾ ਪਹੀਆ ਜਿਹੜਾ ਉਹਨੇ ਗੇੜਨਾ ਸੀ ਤੇ ਗੇੜਨ ਨਹੀਂ ਦਿੱਤਾ ਗਿਆ, ਉਹ ਹੁਣ ਉਹ ਪਹੀਆ ਕਿੱਥੋਂ ਗਿੜਵਾ ਲਓਗੇ? ਜਿੱਦਾਂ ਉੱਥੇ ਕੀਤਾ ਗਿਆ ਸੀ। ਅੱਜ ਕੱਲ੍ਹ ਰਿਵਾਜ ਬਣ ਗਿਆ, ਜਿਹਨੂੰ ਮਰਜ਼ੀ ਫੜੋ ਇਹ ਪਾਕਿਸਤਾਨ ਦਾ ਜਸੂਸ ਹੈ, ਜਿਹਨੂੰ ਮਰਜ਼ੀ ਕਹਿ ਦਿਓ ਚੱਲ ਤੂੰ ਪਾਕਿਸਤਾਨ ਚਲਾ ਜਾ। ਇਹ ਰਿਵਾਜ ਬੰਦ ਹੋਣਾ ਚਾਹੀਦਾ। ਕੁਝ ਹੱਦਾਂ 'ਚ ਰਹਿ ਕੇ ਗੱਲ ਕਰਨੀ ਚਾਹੀਦੀ ਆ। sonam wangchuk ਦੇ ਮਾਮਲੇ 'ਚ ਜੋ ਕੁਝ ਸਰਕਾਰ ਕਰ ਰਹੀ ਹੈ ਉਹ ਠੀਕ ਨਹੀਂ ਲੱਗਦਾ।
ਪਰ ਸਰ ਅਗਲੀ ਗੱਲ ਮੱਧ ਪ੍ਰਦੇਸ਼ ਦੇ ਛਿੰਦਵਾੜਾ ਤੋਂ ਸ਼ਹਿਰ ਤੋਂ ਕਰਦੇ ਹਾਂ। 15 ਦਿਨ ਦੇ ਵਿੱਚ 6 ਬੱਚਿਆਂ ਦੀ ਕਿਡਨੀ ਫੇਲ ਦੇ ਕਰਕੇ ਮੌਤ ਹੋਈ ਹੈ ਤੇ ਕਾਰਨ ਦੱਸਿਆ ਜਾ ਰਿਹਾ ਖੰਘ ਦੀ ਦਵਾਈ। ਇਸ ਤੋਂ ਪਹਿਲਾਂ ਵੀ ਖੰਘ ਦੀ ਦਵਾਈ ਭਾਰਤ ਦੀ ਜਿਹੜੀ ਬਣੀ ਹੈ ਉਹ ਚਰਚਾ ਦਾ ਵਿਸ਼ਾ ਬਣੀ ਸੀ। ਇਹਦੇ ਪਿਛਲਾ ਕਾਰਨ ਤੁਸੀਂ ਕੀ ਮੰਨਦੇ, ਵਾਕਈ ਇਹ ਦਵਾਈ ਕਰਕੇ ਹੋਇਆ?
ਦੇਖੋ, ਮੈਂ ਤਾਂ ਸਾਇੰਟਿਸਟ ਨਹੀਂ, ਨਾ ਮੈਂ ਡਾਕਟਰ ਹਾਂ, ਪਰ ਰਿਪੋਰਟਾਂ ਜਿਹੜੀਆਂ ਆਈਆਂ ਉੱਥੇ ਇੱਕ ਖਾਸ ਕਿਸਮ ਦੀ ਦਵਾਈ ਖੰਘ ਦੀ ਉਸ ਇਲਾਕੇ 'ਚ ਵੇਚੀ ਗਈ ਔਰ ਜਿੰਨੇ ਬੱਚੇ ਕਿਡਨੀ ਫੇਲ ਹੋਣ ਨਾਲ ਮਰੇ ਆ, ਗੁਰਦੇ ਫੇਲ ਹੋਣ ਨਾਲ ਮਰੇ ਆ, ਇਹਨਾਂ ਸਾਰਿਆਂ ਨੂੰ ਉਸ ਇੱਕੋ ਕਿਸਮ ਦੀ ਦਵਾਈ ਦਿੱਤੀ ਗਈ ਸੀ।
ਜੀ।
ਉਸ ਦਵਾਈ ਨਾਲ ਹੋਈਆਂ ਮੌਤਾਂ। ਜਿੱਥੇ ਵੀ ਕੋਈ ਬੱਚਾ ਮਰਿਆ ਪਤਾ ਲੱਗਾ ਆਹ ਦਵਾਈ ਦਿੱਤੀ ਸੀ, ਦੂਜੇ ਨੂੰ ਵੀ, ਤੀਜੇ ਨੂੰ, ਸਾਰਿਆਂ ਘਰਾਂ 'ਚ ਉਹ ਦਵਾਈ। ਜਿਹੜੇ ਜਿਹੜੇ ਘਰ 'ਚੋਂ ਦਵਾਈ ਗਈ ਉੱਥੇ ਪਿੱਟਣੇ ਪੈ ਗਏ। ਅਗਲੀ ਗੱਲ ਇਹ ਹੈ, ਤੁਸੀਂ ਠੀਕ ਆਖਿਆ ਅੱਗੇ ਇਸ ਦਵਾਈ ਨਾਲ ਮੌਤਾਂ ਖੰਘ ਦੀ ਦਵਾਈ ਨਾਲ ਹੋਈਆਂ, ਪਰ ਦਵਾਈ ਇਹ ਨਹੀਂ ਸੀ, ਇਹਦੇ ਵਰਗੀ ਹੋਰ ਸੀ। ਪਹਿਲਾਂ ਅਫਰੀਕੀ ਦੇਸ਼ ਗਾਂਬੀਆ ਦੇ ਵਿੱਚ ਮੌਤਾਂ ਹੋਈਆਂ ਸੀ, ਉਹ ਦਵਾਈ ਇੱਥੋਂ ਭਾਰਤ ਤੋਂ ਗਈ ਸੀ। ਫਿਰ ਉਜ਼ਬੇਕਿਸਤਾਨ ਦੇ ਵਿੱਚ ਮੌਤਾਂ ਹੋਣ ਲੱਗੀਆਂ, ਉੱਥੋਂ ਦੀ ਸਰਕਾਰ ਨੇ ਦਵਾਈ ਵੀ ਮੋੜੀ ਤੇ ਭਾਰਤ ਸਰਕਾਰ ਕੋਲ ਪ੍ਰੋਟੈਸਟ ਵੀ ਕੀਤਾ, ਪਰ ਦਵਾਈ ਤੇ ਇੱਥੋਂ ਹੀ ਗਈ ਸੀ। ਹੁਣ ਜਿਹੜੀ ਦਵਾਈ ਨੇ ਮੱਧ ਪ੍ਰਦੇਸ਼ ਵਿੱਚ ਪਿੱਟਣੇ ਪਾਏ, ਲੋਕਾਂ ਦੇ ਛੋਟੇ ਛੋਟੇ ਬੱਚਿਆਂ ਦੀ ਜਾਨ ਲੈ ਲਈ ਹੈ, ਉਹ ਦਵਾਈ ਵੀ ਪਤਾ ਲੱਗਾ ਕਿ ਹਿਮਾਚਲ ਪ੍ਰਦੇਸ਼ ਦੀ ਇੱਕ ਫੈਕਟਰੀ ਦਾ ਨਾਂ ਆਉਂਦਾ, ਇੱਧਰੋਂ ਗਈ ਸੀ ਤੇ ਉੱਥੇ ਵਿਕਦੀ ਸੀ। ਇਹ ਆਖਿਰਕਾਰ ਕਾਰਨ ਕੀ ਆ ਕਿ ਚੰਡੀਗੜ੍ਹ ਦੇ ਲਾਗੇ ਇੱਕ ਛੋਟਾ ਜਿਹਾ ਟਾਊਨ ਹੈ ਜਿਹਦੇ 'ਚ ਕਈ ਫੈਕਟਰੀਆਂ ਬੜੀਆਂ ਸਤਿਕਾਰ ਵਾਲੀਆਂ, ਨਾਮਣੇ ਵਾਲੀਆਂ ਨੇ, ਬਹੁਤ ਚੰਗਾ ਕੰਮ ਕਰਦੀਆਂ, ਪਰ ਉਹਨਾਂ ਦੇ ਲਾਗੇ ਕੁਝ ਠੱਗਾਂ ਦੀਆਂ ਫੈਕਟਰੀਆਂ ਵੀ ਨੇ ਜਿਹੜੇ ਜਾਅਲੀ ਦਵਾਈਆਂ ਬਣਾਉਂਦੇ ਆ, ਵੇਚਦੇ ਆ। ਆਖਿਰਕਾਰ ਉਹਨਾਂ ਦੀਆਂ ਜਾਅਲੀ ਬਣਾਈਆਂ ਦਵਾਈਆਂ, ਨਕਲੀ ਦਵਾਈਆਂ, ਮਾੜੀਆਂ ਤੇ ਜ਼ਹਿਰੀਲੀਆਂ ਦਵਾਈਆਂ ਵਿਕਦੀਆਂ ਕਿੱਦਾਂ? ਭਾਰਤ ਸਰਕਾਰ ਦਾ ਜਿਹੜਾ ਡਰੱਗ ਸਟੈਂਡਰਡਸ ਦਾ ਡਿਪਾਰਟਮੈਂਟ ਹੈ ਉਹ ਚੈੱਕ ਨਹੀਂ ਕਰਦਾ। ਇਹ ਅਪਲਾਈ ਕਰ ਦਿੰਦੇ ਆ, ਅਪਲਾਈ ਕਰਕੇ ਸਾਰੀ ਮਾਰਕੀਟ 'ਚ ਮਾਲ ਸੁੱਟ ਦਿੰਦੇ ਆ, ਸਾਲ ਭਰ ਵੇਚਦੇ ਰਹਿੰਦੇ ਆ, ਪਿੱਛੋਂ ਰਿਪੋਰਟ ਆ ਜਾਂਦੀ ਹੈ ਕਿ ਦਵਾਈ ਠੀਕ ਨਹੀਂ ਸੀ, ਉਹਦੇ ਨਾਲ ਨੁਕਸਾਨ ਹੋ ਸਕਦਾ। ਉਦੋਂ ਤੱਕ ਤਾਂ ਕਰੋੜਾਂ ਰੁਪਈਆਂ ਦੀ ਦਵਾਈ ਵੇਚ ਕੇ ਇਹ ਮੋਟੀ ਕਮਾਈ ਕਰ ਚੁੱਕੇ ਹੁੰਦੇ ਆ, ਉਸ ਕਮਾਈ ਦੇ ਵਿੱਚੋਂ ਉੱਪਰ ਵੀ ਚੜ੍ਹਾਵਾ ਚੜ੍ਹਾ ਚੁੱਕੇ ਹੁੰਦੇ ਆ। ਕਦੇ ਇਸ ਗੱਲ ਦਾ ਕੇਸ ਬਣਾਇਆ ਕਿ ਜਦ ਤੱਕ ਕੋਈ ਦਵਾਈ ਪਾਸ ਨਹੀਂ ਸੀ ਹੋਈ ਉਸ ਤੋਂ ਪਹਿਲਾਂ ਤੁਸੀਂ ਮਾਰਕੀਟ ਵਿੱਚ ਸੁੱਟ ਕੇ ਵੇਚੀ ਕਿਉਂ? ਲੋਕਾਂ ਦੀ ਜਾਨ ਨਾਲ ਖਿਲਵਾੜ ਕਿਉਂ ਕੀਤਾ? ਇਹ ਜਿਹੜੇ ਫੈਕਟਰੀਆਂ ਵਾਲੇ ਆ, ਇਹਨਾਂ ਵਾਸਤੇ ਬਹੁਤ ਛੋਟੇ ਜੁਰਮਾਨੇ, ਛੋਟੀਆਂ ਸਜ਼ਾਵਾਂ ਰੱਖੀਆਂ ਗਈਆਂ। ਜੇ ਇਹ ਕੰਮ ਹੁੰਦਾ ਰੋਕਣਾ, ਜੇ ਲੋਕਾਂ ਦੀਆਂ ਜਾਨਾਂ ਬਚਾਉਣੀਆਂ, ਲੋਕਾਂ ਦੇ ਬੱਚੇ ਮਰਨ ਤੋਂ ਬਚਾਉਣੇ ਆ, ਇਕੱਲੇ ਇੱਥੇ ਨਹੀਂ, ਵਿਦੇਸ਼ਾਂ ਵਿੱਚ ਜਾਂਦੀਆਂ ਇਹੋ ਜਿਹੀ ਦਵਾਈਆਂ ਰੋਕਣੀਆਂ ਨੇ, ਭਾਰਤ ਦੀ ਬਦਨਾਮੀ ਹੁੰਦੀ ਰੋਕਣੀ ਆ, ਭਾਰਤ ਸਰਕਾਰ ਨੂੰ ਕਾਰਵਾਈ ਕਰਨੀ ਪਏਗੀ। ਇਹਦਾ ਕੋਈ ਕਾਰਨ ਨਹੀਂ ਕਿ ਭਾਰਤ ਸਰਕਾਰ ਇਸ ਮਾਮਲੇ 'ਚ ਲਾਪਰਵਾਹ ਬਣੀ ਰਹੇ। ਇੱਥੇ ਤਾਂ ਬਾਕੀਆਂ ਨੂੰ ਛੱਡੋ, ਇੱਕ ਸਾਧ ਹੈ, ਉਹ ਸੁਪਰੀਮ ਕੋਰਟ 'ਚ, ਦੂਸਰੀਆਂ ਕੋਰਟਾਂ 'ਚ ਮਾਫੀਆਂ ਵੀ ਮੰਗੀ ਜਾਂਦਾ, ਦਵਾਈਆਂ ਵੀ ਬਣਾਈ ਜਾਂਦਾ, ਦਵਾਈਆਂ ਦੇ ਸੈਂਪਲ ਵੀ ਉਹਦੇ ਕਈ ਕਿਸਮ ਦੇ ਵਿਵਾਦ ਫੜਦੇ ਆ। ਬਾਹਰਲੇ ਦੇਸ਼ਾਂ ਵਿੱਚ ਵੀ ਜਾ ਕੇ ਉਹਦੀਆਂ ਦਵਾਈਆਂ ਫੇਲ ਹੋਣ ਦੀ ਬਦਨਾਮੀ ਹੋਈ ਹੈ। ਇਹਦੇ ਬਾਵਜੂਦ ਉਹ ਸਾਧ ਚਰਚਾ 'ਚ ਰਹਿੰਦਾ, ਉਹ ਸਾਧ ਨੂੰ ਕੋਈ ਪੁੱਛਣ ਵਾਲਾ ਹੈ ਨਹੀਂ। ਭਾਵੇਂ ਕੋਈ ਸਾਧ ਬਣਿਆ ਵਪਾਰੀ ਹੋਵੇ, ਭਾਵੇਂ ਕੋਈ ਵਪਾਰੀ ਦਵਾਈਆਂ ਦਾ ਖਿਡਾਰੀ ਹੋਵੇ, ਜਿਹੜਾ ਵੀ ਲੋਕਾਂ ਦੀ ਜਾਨ ਨਾਲ ਇਹੋ ਜਿਹਾ ਖਿਲਵਾੜ ਕਰਦਾ, ਲੋਕਾਂ ਦੇ ਬੱਚਿਆਂ ਦੀਆਂ ਮੌਤਾਂ ਦਾ ਕਾਰਨ ਬਣਦਾ, ਦੇਸ਼ ਵਿੱਚ ਬਣਦਾ ਜਾਂ ਵਿਦੇਸ਼ ਵਿੱਚ ਬਣਦਾ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਫੈਕਟਰੀਆਂ ਦੇ ਲਾਇਸੈਂਸ ਰੱਦ ਹੋਣੇ ਚਾਹੀਦੇ ਆ ਔਰ ਇਕੱਲੇ ਫੈਕਟਰੀ ਮਾਲਕਾਂ ਖਿਲਾਫ ਨਹੀਂ ਕਾਰਵਾਈ ਹੋਣੀ ਚਾਹੀਦੀ। ਇਹ ਖਿਆਲ ਰੱਖਣਾ ਚਾਹੀਦਾ ਕਿ ਪਰਿਵਾਰ ਦੇ ਕਿਸੇ ਹੋਰ ਜੀਅ ਦੇ ਨਾਂ ਦੇ ਉੱਤੇ ਲਾਇਸੈਂਸ ਨਾ ਲੈ ਲੈਣ, ਪੂਰਾ ਪਰਿਵਾਰ, ਪੂਰੀ ਕੰਪਨੀ ਇਹਨਾਂ ਦੇ ਉੱਤੇ ਚੌਕਸੀ ਰੱਖੀ ਜਾਣੀ ਚਾਹੀਦੀ।
ਪੰਨੂ ਸਾਹਿਬ, ਮੁੜਾ Punjab ਵੱਲ ਕੱਟਦੇ ਹਾਂ ਜੀ। ਖਬਰ ਆਈ ਹੈ ਕਿ ਗੱਡੀਆਂ ਦੇ ਚਲਾਨ ਤੇ ਰਜਿਸਟ੍ਰੇਸ਼ਨ ਦੇ ਨਾਂ ਤੇ ਕਰੋੜਾਂ ਰੁਪਏ ਦੀ ਠੱਗੀ ਵੱਜੀ ਹੈ, ਮੋਟੀ ਕਮਾਈ ਇੱਧਰੋਂ ਵੀ ਹੋ ਰਹੀ ਹੈ। ਇਹ ਪੂਰਾ ਮਾਮਲਾ ਕੀ ਹੈ ਜੀ?
ਦੇਖੋ, ਛੋਟੀਆਂ-ਛੋਟੀਆਂ ਗੱਲਾਂ ਤੇ ਇੱਥੇ ਲੋਕਾਂ ਨੂੰ ਪਤਾ ਨੇ ਕਿ ਕਿਸੇ ਸਕੂਟਰ ਵਾਲੇ ਨੂੰ ਫੜ ਲਿਆ, ਕਿਸੇ ਕਾਰ ਵਾਲੇ ਨੂੰ ਫੜ ਲਿਆ, ਫਿਰ ਉਹਦਾ ਚਲਾਨ ਕਰਕੇ ਆਖਿਆ, ਤੇਰਾ 1000 ਰੁਪਏ ਦਾ ਚਲਾਨ ਹੈ। ਬਾਅਦ ਵਿੱਚ ਉਹਨੂੰ ਆਖਿਆ, ਚਲਾਨ ਤੇਰਾ ਕੈਂਸਲ ਕਰਵਾ ਦਿੰਦੇ, ਇਸ 1000 ਦੇ ਵਿੱਚੋਂ 600 ਸਾਨੂੰ ਦੇ ਦੇ, 400 ਤੈਨੂੰ ਛੱਡਿਆ। ਉਹ ਕਹਿੰਦਾ ਨਹੀਂ ਇੱਦਾਂ ਨਹੀਂ, ਫਿਰ ਉਲਟਾ ਹੋ ਜਾਂਦਾ, 400 ਦੇ ਦੇ, 600 ਤੈਨੂੰ ਛੱਡਿਆ। ਇਹ ਤੇ ਸਧਾਰਨ ਛੋਟੀਆਂ ਛੋਟੀਆਂ ਗੱਲਾਂ ਸੀ। ਹੁਣ ਅੱਗੋਂ ਕੈਮਰੇ ਨਾਲ ਚਲਾਨ ਹੋਣੇ ਆ ਤੇ ਰੁਕ ਜਾਣਗੀਆਂ, ਪਰ ਕੁਝ ਵੱਡੇ ਚਲਾਨ ਨੇ। ਹਾਈਵੇ ਤੇ ਜਾਂਦੇ ਟਰੱਕਾਂ ਨੂੰ, ਵੱਡੇ ਟਰਾਲਿਆਂ ਨੂੰ ਘੇਰ ਲਿਆ ਜਾਵੇ। ਕਿਸੇ ਟਰਾਲੇ ਦਾ 10,000 ਦਾ ਜਾਂ 20,000 ਦਾ ਚਲਾਨ ਹੈ, ਚਲਾਨ ਕਰ ਦਿੱਤਾ ਜਾਵੇ। 10,000 ਦਾ ਚਲਾਨ ਕਰਕੇ ਬਾਅਦ ਵਿੱਚ ਉਹ ਤੋਂ ਰੁਪਈਏ 5,000 ਲੈ ਕੇ ਤੇ 500 ਦਾ ਜੁਰਮਾਨਾ ਪਾ ਕੇ ਉਹਨੂੰ ਛੱਡ ਦਿੱਤਾ ਜਾਵੇ। ਸਰਕਾਰ ਦਾ 10,000 ਗਵਾ ਦਿੱਤਾ, ਸਿਰਫ 500 ਉਸ ਖਾਤੇ ਜਾਣ ਦਿੱਤਾ, ਆਪ 5,000 ਕਮਾ ਲਿਆ। ਇਹ ਵੀ ਕੰਮ ਹੁੰਦਾ। ਇੱਕ ਗੱਲ ਹੋਰ ਆ, ਕਬਾੜ ਦੇ ਵਿੱਚੋਂ ਗੱਡੀਆਂ ਲੈ ਕੇ, ਉਹਨਾਂ ਦੇ ਪੁਰਾਣੇ ਨੰਬਰ ਲੈ ਕੇ, ਉਹ ਨਵਿਆਂ ਨੰਬਰ ਦੂਸਰੀਆਂ ਗੱਡੀਆਂ ਤੇ ਲਾ ਕੇ ਉਹਨਾਂ ਦੀ ਰਜਿਸਟ੍ਰੇਸ਼ਨ ਦਾ ਧੰਦਾ Punjab ਵਿੱਚ ਚੱਲਦਾ ਪਿਆ। ਉਹ ਧੰਦਾ ਬੜਾ ਕਮਾਊ ਧੰਦਾ, ਇੱਥੇ ਵੀ ਕਰੋੜਾਂ ਦੀ ਕਮਾਈ ਹੋ ਰਹੀ ਹੈ।
ਜੀ
ਔਰ ਇਕੱਲੀਆਂ ਕਬਾੜ ਦੀਆਂ ਨਹੀਂ, ਆਹ ਅੱਜ ਕੱਲ੍ਹ ਥਾਣਿਆਂ ਦੇ ਜਿਹੜੀਆਂ ਗੱਡੀਆਂ ਨੇ, ਕਈ ਵਾਰੀ ਚਰਚਾ ਚੱਲੀ ਹੈ ਕਿ ਢੇਰਾਂ ਦੇ ਢੇਰ ਆ, ਥਾਣੇ ਵਾਲਿਆਂ ਨੂੰ ਆਪ ਨੂੰ ਹੀ ਨਹੀਂ ਪਤਾ ਸਾਡੇ ਕੋਲ ਕਿੰਨੀਆਂ ਗੱਡੀਆਂ ਨੇ। ਉਹਨਾਂ ਵਿੱਚੋਂ ਵੀ ਗੱਡੀਆਂ ਚੋਰੀ ਹੁੰਦੀਆਂ ਨੇ ਔਰ ਜਾ ਕੇ ਬਾਹਰ ਵਿਕਦੀਆਂ ਨੇ। ਐਕਸੀਡੈਂਟ ਕੇਸ ਆ, ਇੱਕੋ ਗੱਡੀ ਦੀਆਂ ਪਲੇਟਾਂ ਲਾਹ ਕੇ ਉਹ ਗੱਡੀ 5 ਕੇਸਾਂ 'ਚ ਭੁਗਤਾ ਦਿਓ ਤੇ ਅਸਲ ਗੱਡੀ ਪਹਿਲੇ ਦਿਨ ਹੀ ਬਾਹਰ ਕਿਤੇ ਵੇਚ ਦਿਓ, ਕਿਸੇ ਨੂੰ ਕੋਈ ਪਤਾ ਲੱਗਦਾ? ਚੰਡੀਗੜ੍ਹ ਦੀ ਪੁਲਿਸ ਨੇ ਹੁਣ ਆਖਿਆ ਕਿ ਅਸੀਂ ਇੱਕ ਵਾਰੀ ਐਡ ਦੇ ਦੇਣੀ ਹੈ, ਸਾਰਿਆਂ ਨੂੰ ਮੈਸੇਜ ਭੇਜ ਦੇਣਾ, ਜਿਨ੍ਹਾਂ ਦੀਆਂ ਐਕਸੀਡੈਂਟ ਕੇਸ ਵਾਲੀਆਂ ਗੱਡੀਆਂ ਨੇ ਜਾਂ ਚੋਰੀ ਹੋਈਆਂ ਫੜੀਆਂ ਗਈਆਂ ਗੱਡੀਆਂ ਨੇ, ਲੈਣੀਆਂ ਲੈ ਜਾਣ, ਨਹੀਂ ਤੇ ਅਸੀਂ ਇਹਨਾਂ ਸਾਰਿਆਂ ਦੀ ਨਿਲਾਮੀ ਕਰ ਦੇਣ ਲੱਗੇ ਹਾਂ ਤਾਂ ਕਿ ਇਹ ਕੂੜਾ ਕਰਕਟ ਤੋਂ ਕੱਢਿਆ ਜਾਵੇ, ਕਬਾੜਖਾਨਾ ਮੁਕਾਇਆ ਜਾਵੇ। ਇਹੋ ਜਿਹੀਆਂ ਕੁਝ ਸਕੀਮਾਂ Punjab ਸਰਕਾਰ ਨੂੰ ਵੀ ਲਿਆਉਣੀਆਂ ਚਾਹੀਦੀਆਂ ਤਾਂ ਕਿ ਅੱਗੋਂ ਵਾਸਤੇ ਰਾਹ ਰੋਕੇ ਜਾ ਸਕਣ। ਪਰ ਜਿੱਥੇ ਵੀ ਕਿਤੇ ਇੱਦਾਂ ਦੀ ਹੇਰਾਫੇਰੀ ਹੋਈ ਹੈ, ਜਿੱਥੇ ਵੀ ਕੋਈ ਫਰਾਡ ਹੋਇਆ, ਜਿੱਥੇ ਵੀ ਕੋਈ ਠੱਗੀ ਹੋਈ ਹੈ, ਉਹਨਾਂ ਸਾਰਿਆਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ।
ਜੀ ਪੰਨੂ ਸਾਹਿਬ, ਸਮਾਂ ਹੋਰ ਆਗਿਆ ਨਹੀਂ ਦਿੰਦਾ, ਤੁਸੀਂ ਚਰਚਾ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
ਜੀ ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।